ਅੰਮ੍ਰਿਤਸਰ ਗਵਾਲ ਮੰਡੀ ਚੌਂਕ ਵਿੱਚ ਪ੍ਰਸ਼ਾਸਨ ਅਤੇ ਟ੍ਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਸਿਗਨਲ ਲਗਾਏ ਗਏ ਹਨ, ਪਰ ਪਿਛਲੇ ਲੰਮੇ ਸਮੇਂ ਤੋਂ ਇਹ ਟ੍ਰੈਫਿਕ ਸਿਗਨਲ ਬੰਦ ਹਨ, ਜਿਸ ਕਾਰਨ ਗਵਾਲ ਮੰਡੀ ਚੌਂਕ ਵਿੱਚ ਅਕਸਰ ਹੀ ਜਾਮ ਲੱਗਾ ਰਹਿੰਦਾ ਹੈ ਅਤੇ ਨਾ ਹੀ ਉੱਥੇ ਕੋਈ ਟ੍ਰੈਫਿਕ ਪੁਲਿਸ ਅਧਿਕਾਰੀ ਤਾਇਨਾਤ ਹੁੰਦਾ ਹੈ, ਜਿਸ ਕਾਰਨ ਚੌਂਕ ਵਿੱਚੋਂ ਵਾਹਨ ਚਾਲਕਾਂ ਨੂੰ ਲੰਘਣ ਵਾਸਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਅਗਰ ਪ੍ਰਸ਼ਾਸਨ ਵੱਲੋਂ ਉੱਥੇ ਟ੍ਰੈਫਿਕ ਸਿਗਨਲ ਲਗਾਏ ਗਏ ਹਨ ਤਾਂ ਉਸ ਨੂੰ ਚਾਲੂ ਵੀ ਕੀਤਾ ਜਾਵੇ, ਨਹੀਂ ਤਾਂ ਉੱਥੇ ਕਿਸੇ ਪੁਲਿਸ ਅਧਿਕਾਰੀ ਦੀ ਡਿਊਟੀ ਲਗਾਈ ਜਾਵੇ ਤਾਂ ਜੋ ਉੱਥੇ ਟ੍ਰੈਫਿਕ ਸਹੀ ਤਰ੍ਹਾਂ ਨਾਲ ਚੱਲ ਸਕੇ ਅਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਅੰਮ੍ਰਿਤਸਰ ਸ਼ਹਿਰ ਵਿੱਚ ਲਗਾਤਾਰ ਟ੍ਰੈਫਿਕ ਦਾ ਦਬਾਅ ਵੱਧ ਰਿਹਾ ਹੈ, ਪਰ ਨਗਰ ਨਿਗਮ ਅਤੇ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਉਹ ਨਾਕਾਮ ਹੁੰਦੇ ਦਿਖਾਈ ਦੇ ਰਹੇ ਨੇ। ਗੱਲ ਕਰੀਏ ਗਵਾਲ ਮੰਡੀ ਚੌਂਕ ਰਾਮ ਤੀਰਥ ਰੋਡ ਦੀ, ਤਾਂ ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਦਿੰਦੇ ਹਾਂ ਕਿ ਗਵਾਲ ਮੰਡੀ ਚੌਂਕ ਰਾਮ ਤੀਰਥ ਵਿਖੇ ਜਿਹੜੀਆਂ ਟ੍ਰੈਫਿਕ ਲਾਈਟਾਂ ਲੱਗੀਆਂ ਹਨ, ਪਿਛਲੇ ਲੰਬੇ ਸਮੇਂ ਤੋਂ ਇੱਥੇ ਟ੍ਰੈਫਿਕ ਲਾਈਟਾਂ ਲੱਗੀਆਂ ਹੋਈਆਂ ਹਨ, ਪਰ ਜਿਹੜੀਆਂ ਟ੍ਰੈਫਿਕ ਲਾਈਟਾਂ ਉਹ ਆਪਣਾ ਕੰਮ ਨਹੀਂ ਕਰ ਰਹੀਆਂ। ਨਾ ਹੀ ਇੱਥੇ ਕੋਈ ਪੁਲਿਸ ਮੁਲਾਜ਼ਮ ਹੁੰਦਾ, ਜਿਸ ਨਾਲ ਇੱਥੇ ਆਵਾਜਾਈ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਇਹ ਜਿਹੜੀ ਸੜਕ ਹੈ ਇਤਿਹਾਸਿਕ ਸਥਾਨ ਵਾਲਮੀਕੀ ਤੀਰਥ ਰਾਮ ਤੀਰਥ ਨੂੰ ਜੋੜਦੀ ਹੈ ਸੜਕ, ਪਰ ਲਗਾਤਾਰ ਇੱਥੇ ਟ੍ਰੈਫਿਕ ਦਾ ਦਬਾਅ ਵੱਧ ਹੁੰਦਾ ਹੈ ਅਤੇ ਚੌਂਕ ਵਿੱਚ ਲਗਾਤਾਰ ਜਾਮ ਲੱਗੇ ਰਹਿੰਦੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਵੇਂ ਇੱਥੇ ਟ੍ਰੈਫਿਕ ਦੇ ਜਾਮ ਲੱਗੇ ਹੋਏ ਨੇ। ਬੇਤਹਾਸ਼ਾ ਗਲਤ ਕੋਈ ਜਿੱਧਰੋਂ ਦਿਲ ਕਰਦਾ ਉੱਧਰੋਂ ਹੀ ਟ੍ਰੈਫਿਕ ਆਈ ਜਾ ਰਹੀ ਹੈ, ਪਰ ਜਿਹੜੇ ਇੱਥੇ ਟ੍ਰੈਫਿਕ ਸਿਗਨਲ ਲੱਗੇ ਹੋਏ ਨੇ ਉਹ ਕੰਮ ਨਹੀਂ ਕਰ ਰਹੇ। ਇੱਥੇ ਜਿਹੜੇ ਦੁਕਾਨਦਾਰ ਅਤੇ ਇਲਾਕਾ ਨਿਵਾਸੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ ਵੀ ਕਿੰਨਾ ਕੁ ਇੱਥੇ ਟ੍ਰੈਫਿਕ ਦਬਾਅ ਰਹਿੰਦਾ ਹੈ ਅਤੇ ਕੀ ਕੀ ਪਰੇਸ਼ਾਨੀ। ਜੀ ਸਰ, ਆਪਣਾ ਨਾਮ ਦੱਸ ਕੇ ਪਹਿਲਾਂ ਤੇ ਕਿੰਨਾ ਕੁ ਇੱਥੇ ਗਵਾਲ ਗਵਾਲ ਮੰਡੀ ਚੌਂਕ 'ਚ ਟ੍ਰੈਫਿਕ ਜਾਮ ਰਹਿੰਦਾ ਤੇ ਕੀ ਹਾਲਾਤ ਹੈਗੇ ਇੱਥੋਂ ਦੇ ਜੀ?
ਮੇਰਾ ਨਾਮ ਰਣਧੀਰ ਸਿੰਘ ਗੋਰਾ ਜੀ, ਮੈਂ ਇੱਥੋਂ ਦਾ ਇਲਾਕਾ ਨਿਵਾਸੀ ਹਾਂ ਔਰ ਮੈਂ ਪਹਿਲਾਂ ਤਾਂ ਬਹੁਤ ਧੰਨਵਾਦ ਕਰਦਾ Fastway ਦਾ ਕਿ ਜਿਨ੍ਹਾਂ ਨੇ ਇਸ ਬਾਰੇ ਅੱਗੇ ਵੀ ਦੋ ਤਿੰਨ ਵਾਰੀ ਖਬਰ ਲਾਈ ਤੇ ਹੁਣ ਵੀ ਦੁਬਾਰਾ ਇਹ ਖਬਰ ਲਾਈ ਆ। ਔਰ ਮੈਂ ਤਾਂ ਇਹੋ ਕਹਾਂਗਾ ਜੀ, ਜਿਹੜੀਆਂ ਇਹ ਰੈੱਡ ਲਾਈਟਾਂ ਲੱਗੀਆਂ ਨੇ, ਇਹ ਜਦੋਂ ਦੀਆਂ ਲੱਗੀਆਂ ਹੋਈਆਂ ਉਦੋਂ ਦੀਆਂ ਇਹ ਚਾਲੂ ਨਹੀਂ ਕੀਤੀਆਂ। ਅਗਰ ਜੇ ਇਹ ਚਾਲੂ ਕਰਦੇ ਵੀ ਤਾਂ ਇੱਕ ਅੱਧਾ ਦਿਨ ਚੱਲਦੀਆਂ, ਬਾਅਦ 'ਚ ਬੰਦ ਹੋ ਜਾਂਦੀਆਂ, ਇਹਨਾਂ ਵੱਲ ਕੋਈ ਧਿਆਨ ਵੀ ਨਹੀਂ ਦਿੰਦਾ। ਔਰ ਇਸ ਰੋਡ ਦੇ ਵਿੱਚ ਇੰਨੀ ਕੁ ਟ੍ਰੈਫਿਕ ਆ ਜਾਂਦੀ ਜਦੋਂ ਚੌਰਾਹੇ ਦੇ ਵਿੱਚ ਜਾਂ ਸਵੇਰ ਦੇ ਟਾਈਮ ਜਦੋਂ ਸਕੂਲ ਜਾਣ ਦੇ ਬੱਚਿਆਂ ਦੇ ਜਾਂ ਦੁਪਹਿਰ ਦੇ ਟਾਈਮ, ਹੁਣ ਤੇ ਲਗਾਤਾਰ ਹੀ ਰਹਿੰਦੀ ਹੈ ਸ਼ਾਮ ਤੱਕ। ਹੁਣ ਵੀ ਤੁਸੀਂ ਦੇਖ ਰਹੇ ਹੋ, ਇਹ ਵੇਖੋ ਬਿਲਕੁਲ ਜਾਮ ਲੱਗ ਜਾਣਾ। ਔਰ ਇੱਥੇ ਬਿਲਕੁਲ ਵੀ ਕੋਈ ਪੁਲਿਸ ਮੁਲਾਜ਼ਮ ਜਾਂ ਟ੍ਰੈਫਿਕ ਅਫਸਰ ਦਾ ਕੋਈ ਵੀ ਇੱਥੇ ਆਉਂਦਾ ਨਹੀਂ ਬੰਦਾ ਵੀ ਇਹਨਾਂ ਨੂੰ ਕੋਈ ਪਿੱਛੇ ਕਰਵਾ ਦਈਏ। ਕਾਫੀ ਵਾਰੀ ਖਬਰ ਵੀ ਲੱਗ ਚੁੱਕੀ ਆ, ਕੰਪਲੇਂਟ ਵੀ ਜਾ ਚੁੱਕੀ ਆ। ਔਰ ਇੱਥੇ ਜਦੋਂ ਇੱਕ ਦੂਜੇ ਦੀਆਂ ਝੋਨੇ ਦੀਆਂ ਟਰਾਲੀਆਂ ਆਉਂਦੀਆਂ, ਲੋਕਾਂ ਦੇ ਵਿੱਚ ਵੱਜਦਾ ਆ, ਕਲਾ ਕਲੇਸ਼ ਵੀ ਹੋ ਜਾਂਦਾ। ਲੇਕਿਨ ਇਹ ਪ੍ਰਸ਼ਾਸਨ ਨੂੰ ਚਾਹੀਦਾ ਆ ਕਿ ਇਹਨੂੰ ਦੇਖਣਾ ਚਾਹੀਦਾ, ਲੇਕਿਨ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ।
ਲਗਾਤਾਰ ਕਿਤੇ ਨਾ ਕਿਤੇ ਜਨਤਾ ਦਾ ਜਿਹੜਾ ਪੈਸਾ ਬਰਬਾਦ ਕੀਤਾ ਗਿਆ, ਕਿਉਂਕਿ ਜੇ ਲਾਈਟਾਂ ਲਗਾਈਆਂ ਤੇ ਪੈਸਾ ਤੇ ਬਰਬਾਦ ਜਨਤਾ ਦਾ ਟੈਕਸ ਦਾ ਦੇ ਜੇ ਬਰਬਾਦ ਪੈਸਾ ਕੀਤਾ ਗਿਆ ਫਿਰ।
ਜਨਤਾ ਦਾ ਪੈਸਾ ਜੀ ਦੇਖੋ, ਜਦੋਂ ਦੀ ਸਰਕਾਰ ਬਣੀ ਉਦੋਂ ਦਾ ਬਰਬਾਦ ਹੀ ਕਰਨ ਦੀ ਆ।
ਆਪਾਂ ਤੇ ਇਹੋ ਗੱਲ ਕਹਿ ਸਕਦੇ ਕਿ ਜਨਤਾ ਨੂੰ ਉਦੋਂ ਦਾ ਸਕੂਨ ਮਿਲਿਆ ਹੀ ਨਹੀਂ ਹੈ, ਚਾਹੇ ਇਹ ਲਾਈਟਾਂ ਬਾਰੇ ਜਾਂ ਟ੍ਰੈਫਿਕ ਬਾਰੇ ਆ ਜਾਂ ਸ਼ਹਿਰ ਦੇ ਕੂੜੇ ਬਾਰੇ ਵੀ ਲਾ ਲਓ। ਬੁਰਾ ਹਾਲ ਹੈ ਜੀ ਸਰਕਾਰ ਦਾ। ਆਪਾਂ ਤੇ ਮੂੰਹ ਤੇ ਕਹਿੰਦੇ ਵੀ ਸਰਕਾਰ ਜਿਹੜੀ ਹੈ ਨਾ, ਆਪਾਂ ਤੇ ਬੜੀ ਸੋਚ ਸਮਝ ਕੇ ਇਹਨੂੰ ਵੋਟ ਪਾਈ ਸੀ, ਪਰ ਇਹ ਨਿਕੰਮੀ ਸਰਕਾਰ ਨਿਕਲੀ ਹੈ।
ਲੱਗਦਾ ਨਹੀਂ ਜੇ ਟ੍ਰੈਫਿਕ ਲਾਈਟਾਂ ਨਹੀਂ ਚਲਾਈਆਂ ਗਈਆਂ ਤਾਂ ਇੱਥੇ ਕੋਈ ਨਾ ਕੋਈ ਮੁਲਾਜ਼ਮ ਹੋਣਾ ਚਾਹੀਦਾ ਜਿਹੜਾ ਟ੍ਰੈਫਿਕ ਨੂੰ ਰੈਗੂਲੇਟ ਕਰ ਸਕੇ ਵੀ ਟ੍ਰੈਫਿਕ ਸਹੀ ਢੰਗ ਨਾਲ ਚੱਲ ਸਕੇ, ਕਿਉਂਕਿ ਦੇਖੋ ਤੁਸੀਂ ਅਕਸਰ ਜਾਮ ਲੱਗਦਾ ਸੜਕ ਵਿੱਚ।
ਮੁਲਾਜ਼ਮ ਦਾ ਤਾਂ ਬਹੁਤ ਜ਼ਰੂਰੀ ਹੈ ਜੀ, ਟ੍ਰੈਫਿਕ ਵਾਲਿਆਂ ਨੂੰ ਚਾਹੀਦਾ। ਦੇਖੋ ਤੁਹਾਡੇ ਸਾਹਮਣੇ ਕਿੱਦਾਂ ਉਹ ਮੋਟਰਸਾਈਕਲ ਵਾਲੇ ਵੀ ਜਾਮ ਆ, ਕਾਰ ਉੱਥੇ ਲੱਗ ਗਈ ਆ, ਚੌਂਕ ਤੋਂ ਆਉਣ ਵਾਲਾ ਕੋਈ ਨਹੀਂ ਹੈ। ਅਗਰ ਇਹ ਮੁਲਾਜ਼ਮ ਹੁੰਦਾ, ਆਪਣੀ ਮੁਲਾਜ਼ਮ ਡਿਊਟੀ ਨੂੰ ਨਿਭਾਉਂਦਾ, ਤੇ ਇਹੋ ਜਿਹਾ ਗੱਲ ਹੀ ਨਾ, ਹਾਦਸਾ ਹੀ ਨਾ ਹੁੰਦਾ ਵੀ ਜਿੱਦਾਂ ਇੱਥੇ ਕਈ ਵਾਰ ਐਕਸੀਡੈਂਟ ਹੋ ਜਾਂਦੇ ਆ।
ਤੇ ਰਹਿਣ ਵਾਲੇ ਲੋਕ ਸਨ, ਮੌਜੂਦ ਸਨ, ਉਹਨਾਂ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਟ੍ਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਨਗਰ ਨਿਗਮ ਨੇ ਅਗਰ ਜੇ ਲਾਈਟਾਂ ਲਗਾਈਆਂ ਹਨ ਇੱਥੇ ਟ੍ਰੈਫਿਕ ਵਿੱਚ ਚੌਂਕ ਵਿੱਚ, ਉਸ ਨੂੰ ਚਾਲੂ ਕਰਨਾ ਚਾਹੀਦਾ ਹੈ। ਨਾਲੇ ਉਹਨਾਂ ਨੇ ਆਖਿਆ ਕਿ ਸਵੇਰ ਦੇ ਟਾਈਮ ਅਤੇ ਦੁਪਹਿਰ ਦੇ ਟਾਈਮ ਅਤੇ ਸ਼ਾਮ ਦੇ ਟਾਈਮ ਇੱਥੇ ਲਗਾਤਾਰ ਟ੍ਰੈਫਿਕ ਦਾ ਦਬਾਅ ਰਹਿੰਦਾ ਹੈ। ਅਗਰ ਟ੍ਰੈਫਿਕ ਲਾਈਟਾਂ ਨਹੀਂ ਚਲਾਉਣੀਆਂ, ਸ਼ੁਰੂ ਨਹੀਂ ਕਰਨੀਆਂ, ਤਾਂ ਇੱਥੇ ਕੋਈ ਨਾ ਕੋਈ ਪੁਲਿਸ ਮੁਲਾਜ਼ਮ ਲਗਾਇਆ ਜਾਏ ਜਿਹੜਾ ਕਿ ਟ੍ਰੈਫਿਕ ਨੂੰ ਬਹਾਲ ਕਰ ਸਕੇ। ਅੰਮ੍ਰਿਤਸਰ Fastway ਖਬਰ ਨਾਲ ਸਹਿਯੋਗੀ ਨਰੇਸ਼ ਕੁਮਾਰ ਦਾ ਰਕੇਸ਼ ਕੁਮਾਰ।